ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੇ ਪਿੱਛੇ ਟਰੈਕਟਰ ਖੜਾ John Deere. ਇਹ ਟਰੈਕਟਰ ਹੈਗਾ John Deere ਦਾ 5210। ਆਪਣੇ ਨਾਲ ਵੀਰਾ ਹੈਗਾ ਜੀਵਨ। ਆਪਾਂ ਵੀਰੇ ਤੋਂ ਨਾ ਨੌਲੇਜ ਲੈਣੀ ਆ ਟਰੈਕਟਰਾਂ ਬਾਰੇ, ਸਾਰੇ ਟਰੈਕਟਰਾਂ ਬਾਰੇ, John Deere ਬਾਰੇ ਵੀ ਲਵਾਂਗੇ ਵੀ ਅੱਜ ਕੱਲ ਵੀਰਾਂ ਨੂੰ ਜਿਵੇਂ ਕਰੇਜ਼ ਆ ਵੀ ਟਰੈਕਟਰ ਦੀ ਪਾਵਰ ਪੂਵਰ ਅਪ ਕਰਨ ਦਾ ਕੀ ਕੁਝ ਚੇਂਜ ਹੋ ਜਾਂਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਠੀਕ ਠਾਕ ਜੀ?
ਹਾਂਜੀ, ਵਧੀਆ ਭਾਜੀ, ਠੀਕ ਹੈ ਜੀ, ਤੁਸੀਂ ਸੁਣਾਓ?
ਸਭ ਚੜ੍ਹਦੀ ਕਲਾ। ਤੇ ਪਹਿਲਾਂ ਆਪਾਂ ਇਹਦੀ ਗੱਲ ਕਰ ਲਈਏ ਵੀਰੇ, 5210।
ਹਾਂਜੀ ਭਾਜੀ।
5210, ਜਿਵੇਂ ਨਾ ਅੱਜ ਕੱਲ ਆਪਣੇ ਬਹੁਤ ਵੀਰ, ਤੁਸੀਂ ਦੇਖਿਆ ਵੀ ਹੋਣਾ, ਵੀਰਾਂ ਨੇ ਨਾ 5210 ਲੈ ਕੇ ਪਾਵਰ ਅਪ ਕਰਕੇ ਕਿਸੇ ਨੇ 18 ਦੇ ਟਾਇਰ ਪਾ ਲਏ, ਕਿਸੇ ਨੇ 17 ਦੇ ਪਾ ਲਏ।
ਹਾਂਜੀ ਹਾਂਜੀ ਭਾਜੀ।
ਬਹੁਤ ਕੁਝ ਆਪਾਂ ਵੀਡੀਓ ਦੇਖਦੇ ਹੀ ਆ, ਤੁਸੀਂ ਵੀ ਦੇਖਦੇ ਹੋਵੋਗੇ।
ਹਾਂਜੀ ਹਾਂਜੀ।
ਓਰੀਜਨਲ ਇਹ ਆਉਂਦਾ 50 ਤੋਂ ਕੁਛ ਕੁ ਥੱਲੇ, 49 ਪੁਆਇੰਟ ਕੁਛ, ਹਨਾ?
ਹਾਂਜੀ, 49 ਚ ਆਉਂਦਾ ਭਾਜੀ।
ਹਾਂ, ਇਹਦੀ ਪਾਵਰ ਵੱਧ ਤੋਂ ਵੱਧ ਆਪਾਂ ਕਿੰਨੀ ਅਪ ਕਰ ਸਕਦੇ ਹਾਂ, ਵੱਧ ਤੋਂ ਵੱਧ?
ਇਹ ਭਾਜੀ ਜਿੱਦਾਂ ਉਹੀ ਗੱਲ, ਜਿੱਦਾਂ ਆਪਾਂ ਜਿੰਨਾ ਕੁ ਗੁੜ ਪਾਈਏ ਉਨਾ ਕੁ ਮਿੱਠਾ, ਜਿੰਨੀ ਕੁ ਆਪਾਂ ਜ਼ਰੂਰਤ ਆ ਉਸ ਹਿਸਾਬ ਨਾਲ ਜਿੰਨੀ ਕੁ ਮਰਜ਼ੀ ਭਾਜੀ ਸੈਟਅਪ ਕਰ ਲਓ, ਜਾਣੀ ਕਿ ਫੇਰ ਵੀ 75 ਪਾਵਰ ਤੱਕ ਆਪਣੀ ਕੱਢ ਹੀ ਦਿੰਦਾ ਇਹ ਜਾਣੀ ਕਿ।
ਹੂੰ ਹੂੰ 75 ਤੱਕ ਹੋ ਜਾਂਦਾ, ਕੱਢ ਦਿੰਦਾ।
ਹਾਂਜੀ
75 ਤੋਂ ਜੇ ਗਾਂਹ ਕਰਨਾ ਫਿਰ ਇਹਨੂੰ 4 ਸਿਲੰਡਰ ਵੱਡਾ ਕਰਨਾ ਪਊ, ਕਿਉਂਕਿ ਵੀ 3 ਸਿਲੰਡਰ 'ਚ 75 ਤੱਕ ਪਹੁੰਚ ਜੂ ਤੇ 75 ਤੋਂ ਵੱਧ ਨਹੀਂ।
ਹਾਂਜੀ, ਵੱਡਾ ਇੰਜਨ। ਹਾਂਜੀ। ਨਹੀਂ ਭਾਜੀ।
ਠੀਕ ਹੈ। 75 ਕਰਨ ਵਾਸਤੇ ਤੁਹਾਡੇ ਹਿਸਾਬ ਨਾਲ ਇਹਦਾ ਕੀ ਕੁਛ ਕਰਨਾ ਪਊ?
ਭਾਜੀ ਪਹਿਲੇ ਨੰਬਰ ਤੇ ਤਾਂ ਇਹਦਾ ਪੰਪ, ਇਹਦੀ ਕੇਮ ਹੋ ਗਈ ਭਾਜੀ, ਤੇ ਟਰਬੋ ਵੱਡਾ ਲਾ ਲਓ, ਤੇ ਦੂਜੇ ਨੰਬਰ ਤੇ ਇਹਨੂੰ ਆਪਣੇ ਪੈਸਟਨ ਵੀ ਚੇਂਜ ਹੋ ਜਾਂਦੇ ਭਾਜੀ ਇਹਦੇ।
ਪੰਪ, ਹਾਂਜੀ, ਕੇਮ ਹੋ ਗਈ, ਟਰਬਾ ਵੱਡਾ ਲਾ ਲਓ, ਪਿਸਟਨ ਵੀ ਚੇਂਜ ਹੋ ਜਾਂਦਾ।
ਹਾਂਜੀ
ਪਿਸਟਨ ਤਾਂ ਐਂਡ ਵਾਲੀ ਆਪਸ਼ਨ ਹੋਣੀ ਹੈ, ਕਿਉਂਕਿ ਇੰਜਨ ਨੂੰ ਤਾਂ ਬਾਹਲੀ ਛੇਤੀ ਕੋਈ ਛੇੜਦਾ ਨਹੀਂ, ਕਿ ਛੇੜ ਲੈਂਦੇ ਆ?
ਹਾਂਜੀ, ਪਰ ਛੇੜ ਵੀ ਲੈਂਦੇ ਆ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ
ਹਾਂ ਹਾਂ, ਜਿਹਦੇ ਦਿਮਾਗ 'ਚ।
ਕੀੜਾ ਆ, ਉਹਨੇ ਕਰ ਹੀ ਲੈਣਾ ਜਿਹਨੇ ਭਾਜੀ ਕਰਨਾ ਆ।
ਹਾਂ
ਉੱਦਾਂ ਪੰਪ ਤੋਂ ਵੀ ਜਾਣੀ ਕਿ ਹੋ ਜਾਂਦੀ ਆ ਪਲੰਜਰ ਚੇਂਜ ਹੋ ਕੇ।
ਯਾਰ, ਗੱਲ ਆਪਣੇ ਦਿਮਾਗ ਤੇ ਹੀ ਆ ਗਈ ਵੀਰੇ, ਵਾਕਈ ਪਾਵਰ ਵੱਧ ਜਾਂਦੀ ਹੈ ਜਾਂ ਗੱਲ ਦਿਮਾਗ ਦੀ ਹੋਈ ਆ?
ਨਹੀਂ ਭਾਜੀ, ਪੈਂਦਾ ਫਰਕ, ਪੈਂਦਾ ਫਰਕ ਭਾਜੀ।
ਪੈਂਦਾ, ਕਿਉਂਕਿ ਆਪਣੇ ਵੀਰ ਭਰਾ ਨਾ ਬਹੁਤ ਹੁਣ ਵੀਰ ਆਪਣੇ ਇਹ ਚੀਜ਼ ਕਰਦੇ ਪਏ ਆ, ਇਕੱਲੇ John Deere 'ਚ ਨਹੀਂ।
ਹਾਂਜੀ
ਚਲੋ ਹੁਣ ਆਪਣੇ ਕੋਲ ਟਰੈਕਟਰ ਦੇ ਪਿੱਛੇ ਖੜਾ John Deere ਖੜਾ, ਆਪਾਂ ਇਹਦੀ ਗੱਲ ਕਰ ਲਈ ਆ ਵੀ John Deere ਦੇ ਜਿੰਨੇ ਕੋਈ ਵੀ ਟਰੈਕਟਰ ਆ, ਸਾਰਿਆਂ ਨੂੰ ਹੁਣ ਜਦੋਂ ਦਾ CRD ਆਇਆ, ਸਾਰਿਆਂ ਨੂੰ ਇਹ ਚੀਜ਼ ਦੀ ਲਾਲਸਾ ਵਾ, ਚਾਹਨਾ ਵਾ ਵੀ ਸਾਡੇ ਟਰੈਕਟਰ ਨੂੰ ਵੱਧ ਪਾਵਰ ਕੱਢੇ।
ਹਾਂਜੀ ਹਾਂਜੀ। 50 ਨੂੰ 65 ਕਰ ਲਈਏ, 75 ਕਰ ਲਈਏ, ਕੋਈ CRD ਲੈ ਕੇ ਖੁਸ਼ ਨਹੀਂ ਭਾਜੀ ਬਾਹਲਾ।
ਹਾਂ, ਕੋਈ ਖੁਸ਼ ਨਹੀਂ, ਸਭ ਦੇ ਦਿਮਾਗ 'ਚ ਇਹ ਆ ਵੀ CRD ਨਾ ਹੀ ਲਿਆ ਜਾਵੇ ਤੇ ਚੰਗੀ ਗੱਲ।
ਹਾਂਜੀ, ਆਹ ਚੱਕਰ ਆ। ਹਾਂਜੀ, ਇਹਨਾਂ ਨੂੰ ਹੀ ਆਪਾਂ ਕਰ ਲਈਏ।
ਹਾਂ, ਇੱਕ ਯਾਰ ਵੀਰੇ, ਜਿਵੇਂ ਤੁਸੀਂ ਤਾਂ ਡੇਲੀ ਸਾਰੇ ਹਰ ਇੱਕ ਜ਼ਿਮੀਂਦਾਰ ਦੇ ਰਿਵਿਊ ਲਾ ਲਓ, ਜ਼ਿਮੀਂਦਾਰ ਦੀ ਗੱਲ ਸੁਣਦੇ ਹੋ, ਟਰੈਕਟਰ ਤੁਹਾਡੇ ਕੋਲ ਆਉਂਦੇ ਵੀ ਆ, ਤੁਹਾਡਾ ਦਿਮਾਗ ਕੀ ਕਹਿੰਦਾ ਵੀ ਆਪਣਾ ਜ਼ਿਮੀਂਦਾਰ CRD ਨੂੰ ਪਿਆਰ ਕਾਹਤੋਂ ਨਹੀਂ ਕਰਦਾ ਪਿਆ?
ਹਾਂਜੀ ਭਾਜੀ। ਭਾਜੀ ਪਤਾ ਕਿੱਦਾਂ, ਜਿੱਦਾਂ ਹੁਣ ਟਰੈਕਟਰ ਘਰ 'ਚ ਵੀ ਖੜਦਾ, ਤੁਸੀਂ ਗੱਡੀ ਲਾ ਲਓ, ਇੱਕ ਤਾਂ ਚੂਹਿਆਂ ਤੋਂ ਤੰਗ ਹੁੰਦੇ ਆ, ਯਾਨੀ ਕਿ ਕੋਈ ਸਾਰਿਆਂ ਦੇ ਮਨ 'ਚ ਇਹੀ ਆ, ਸੈਂਸਰ ਲੱਗੇ ਆ ਉਹਨੂੰ, ਚੂਹੇ ਨੇ ਕੋਈ ਤਾਰ ਟੁੱਕਤੀ, ਛੇਤੀ ਕਿਸੇ ਇਲੈਕਟ੍ਰੀਸ਼ਨ ਨੇ ਹੱਥ ਨਹੀਂ ਪਾਉਣਾ, ਯਾਨੀ ਕਿ ਇਹ ਜ਼ਿਆਦਾਤਰ ਡਰ ਇਹ ਆ।
ਹੂੰ ਹਾਂ ਹਾਂ ਹੂੰ
ਬੰਦਿਆਂ ਦੇ ਮਨ 'ਚ।
ਇਹ ਗੱਲ ਮੈਨੂੰ ਵੀ ਅੱਜ ਹੀ ਦਿਮਾਗ 'ਚ ਆਈ, ਤੁਸੀਂ ਦੱਸੀ, ਵਾਕਈ ਉਹਦੀ ਕੋਈ ਤਾਰ ਟੁੱਕਤੀ, ਉਹਦੀ ਵਾਇਰਿੰਗ ਸਾਰੀ ਚੈੱਕ ਹੋਊ,
ਹਾਂਜੀ, ਕੰਪਿਊਟਰ ਲੱਗਦਾ ਭਾਈ, ਜਿੱਦਾਂ ਕਾਰਾਂ ਨੂੰ ਲੱਗਦਾ ਆ, ਉਹ ਲੱਗੂਗਾ।
ਕੰਪਿਊਟਰ ਲੱਗੂ, ਹਾਂ, ਫੇਰ ਪਤਾ ਲੱਗੂ ਹਨਾ।
ਹਾਂਜੀ,
ਇਹ ਤਾਂ ਵਾਕਈ ਦਿੱਕਤ ਆ।
ਇਹ ਤਾਂ ਜਾਣੀ ਕਿ ਕਹਿੰਦਾ ਵਾ CRD ਆਇਆ ਆ, ਜਿਹੜਾ ਮੰਨ ਲਓ ਮਿਸਤਰੀ ਵੀ ਕੰਮ ਵੀ ਕਰਦਾ ਆ, ਉਹਨੂੰ ਇਲੈਕਟ੍ਰੀਸ਼ਨ ਦਾ ਵੀ ਨਾਲ ਸਮਝ ਲਓ ਹੁਣ ਕੋਰਸ ਕਰਨਾ ਪੈਣਾ, ਕਰਨਾ ਪੈਣਾ ਭਾਜੀ।
ਹੂੰ ਹੂੰ ਹਾਂ, ਉਹਨੂੰ ਕੋਰਸ ਕਰਨਾ ਪੈਣਾ, ਕਿਉਂਕਿ ਅੱਗੇ ਤਾਂ ਇਕੱਲਾ ਮਕੈਨਿਕਿਜ਼ਮ ਦਾ ਹੀ ਆ, ਹੁਣ ਇਲੈਕਟ੍ਰੀਸ਼ਨ ਦਾ ਵੀ ਕਰਨਾ ਪੈਣਾ।
ਹਾਂਜੀ, ਹੁਣ ਇਲੈਕਟ੍ਰੀਸ਼ਨ ਦਾ ਵੀ ਨਾਲ ਆ ਜਾਂਦਾ।
ਹਾਂ
ਅੱਗੇ ਚਲੋ ਇਹ ਤਾਂ ਮਾਈਕੋ ਪੰਪ ਆ, ਜਿਹੜੇ ਰੂਟਰ ਹੋਲੈਂਡ ਆ ਵਗੈਰਾ ਜਾਂ ਇਹਨਾਂ 'ਚ ਰੂਟਰ ਆਏ ਸੀ, ਇਹਨਾਂ ਦੇ ਸੁੱਚ ਤੋਂ ਨਹੀਂ ਬੰਦ ਹੁੰਦੇ ਕਈ ਮਾਡਲ ਜਿੱਦਾਂ ਵਿੱਚੋਂ, ਉਹਦੇ ਬਾਰੇ ਵੀ ਜੇ ਮੰਨ ਲਓ ਕੋਈ ਸੁੱਚ ਛਾਟ ਹੋ ਜਾਂਦਾ ਹੋਲੈਂਡ ਦਾ, ਕਰੰਟ ਨਹੀਂ ਗਿਆ ਭਾਈ ਜੀ, ਸਟਾਰਟ ਨਹੀਂ ਹੋਣਾ ਉਹ।
ਹਾਂਜੀ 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 ਹਾਂਜੀ, ਵੀ ਜੇ ਬੈਟਰੀ ਉਹਦੀ ਖਤਮ ਹੋ ਗਈ, ਟਰੈਕਟਰ ਨੇ ਸਟਾਰਟ ਨਹੀਂ ਹੋਣਾ,
ਹਾਂਜੀ, ਡਾਊਨ ਆ, ਟਰੈਕਟਰ ਨੇ ਸਟਾਰਟ ਨਹੀਂ, ਭਾਵੇਂ ਜਿੰਨਾ ਮਰਜ਼ੀ ਟੋਚਨ ਪਾ ਕੇ ਖੱਤਾ ਲੈ ਜਾਓ, ਦੋ ਖੱਤੇ ਲੈ ਜਾਓ, ਜਿੰਨਾ ਚਿਰ ਉਹਨੂੰ ਭਾਵੇਂ ਮਾੜਾ ਜਿਹਾ ਵੀ ਕਰੰਟ ਨਹੀਂ ਮਿਲਦਾ, ਉਹਨੇ ਟਰੈਕਟਰ ਸਟਾਰਟ ਨਹੀਂ ਹੋਣਾ ਭਾਜੀ।
ਉਹਨੇ ਸਟਾਰਟ। ਯਾਰ ਇਹ ਤਾਂ ਬੁਲਟ ਵਾਲਾ ਹਿਸਾਬ ਹੀ ਆ।
ਹਾਂਜੀ, ਬਸ ਸਟੈਂਡਰਡ ਜਿੱਦਾਂ ਬੋਲਟ ਆ, ਬੈਟਰੀ ਲੱਗੂਗੀ ਤਾਂ ਸਟਾਰਟ ਹੋਊਗਾ, ਨਹੀਂ ਤਾਂ ਨਹੀਂ।
ਹਾਂ, ਨਹੀਂ ਤਾਂ ਨਹੀਂ ਹੋਣਾ।
ਜਾਂ ਫਿਰ ਉਹਨੂੰ ਸੁੱਚ ਖੋਲ ਕੇ ਵਿੱਚੋਂ ਡਾਇਰੈਕਟ ਕਰਨਾ ਪੈਂਦਾ, ਫੇਰ ਹੋਊਗਾ ਸਟਾਰਟ ਧੱਕੇ ਨਾਲ।
ਉਹ ਤਾਂ ਫਿਰ ਮਕੈਨਿਕ ਹੀ ਕਰੂ ਨਾ, ਜ਼ਿਮੀਂਦਾਰ ਵੀਰ ਨੂੰ ਤਾਂ ਇਹ ਗੱਲ ਪਤਾ ਨਹੀਂ।
ਹਾਂ ਜਿਵੇਂ ਨਹੀਂ ਭਾਜੀ।
ਜ਼ਿਮੀਂਦਾਰ ਵੀਰ ਤਾਂ ਇੰਨਾ ਕਰ ਸਕਦਾ, ਤਾਰਾਂ ਚੈੱਕ ਕਰ ਲਈਆਂ, ਬਸ ਸਲਫ ਸੁਲਫ ਮਾਰ ਲਈ, ਜਾਂ ਤੁਹਾਡੀ ਗੱਲ ਕਰੋ ਟਰੈਕਟਰ ਮਗਰ ਪਾ ਕੇ ਧੱਕਾ ਲਾ ਲਿਆ, ਬਸ ਇੰਨਾ ਕੀ ਕਰ ਸਕਦੇ ਆਪਾਂ ਹਨਾ।
ਹਾਂਜੀ, ਧੱਕਾ ਲਾ ਲਿਆ ਭਾਜੀ। ਹਾਂਜੀ
ਵਾਕਈ ਯਾਰ। ਤੇ ਭਾਜੀ ਇੱਕ ਗੱਲ ਹੋਰ ਆ, ਜਿਵੇਂ ਹੁਣ ਇਹ 50 HP ਆ, ਇਹਨੂੰ ਵੱਡਾ ਕਰਨ ਦਾ ਫਾਇਦਾ ਕੀ, ਨੁਕਸਾਨ ਕੀ?
ਹਾਂਜੀ, ਫਾਇਦਾ ਭਾਜੀ ਤਾਂ ਜੇ ਕਹਿ ਦਈਏ ਟਰੈਕਟਰ ਚੱਲਦਾ ਇਦਾਂ ਵੀ ਚੱਲਦਾ ਹੈ ਭਾਜੀ, ਇਹ ਤਾਂ ਆਪਣੇ ਮਨ ਦੀ ਸੰਤੁਸ਼ਟੀ ਆ।
ਹੂੰ ਹੂੰ
ਚੱਲਣਾ ਇਹਨੇ ਮੋਡੀਫਾਈ ਕੀਤੇ ਤੇ ਵੀ ਭਾਜੀ ਚੱਲ ਪੈਣਾ, ਚੱਲਦਾ ਦੂਏ ਤਰ੍ਹਾਂ ਵੀ ਆ, ਹੁਣ ਆਪਾਂ ਲਿਆਂਦਾ ਨਹੀਂ ਕੀਤਾ ਚੱਲਦਾ ਹੀ ਆ।
ਹੂੰ ਚੱਲਦਾ ਹੀ ਆ,
ਤੇ ਉਹ ਇਦਾਂ ਆਪਾਂ ਥੋੜੀ ਪਰਫਾਰਮੈਂਸ ਟਰੈਕਟਰ ਸੋਹਣੀ ਦੇਣ ਲੱਗ ਪੈਂਦਾ, ਦਬਦਾ ਦੁਬਦਾ ਨਹੀਂ।
ਦਬਦਾ ਦੁਬਦਾ ਨਹੀਂ ਮੋੜ ਤੇ।
ਹਾਂ, ਬਸ ਸਵਾਦ ਜਿਹਾ ਆਉਂਦਾ ਜਿੱਦਾਂ ਕਹਿ ਦਈਏ।
ਉਹਦਾ ਕੋਈ ਨੁਕਸਾਨ ਹੈਗਾ
ਨੁਕਸਾਨ ਜੇ ਭਾਜੀ
ਵੀ ਇੰਜਣ ਦੀ ਭੰਨ ਤੋੜ, ਕੁਛ ਪੰਪ ਦਾ ਕੁਛ ਵੀ ਰਿਪੇਅਰ ਕੱਢਦਾ ਉਹਦੇ ਨਾਲ ਕਿ ਨਹੀਂ, ਕਿ ਇਹਨਾਂ ਦਾ ਸਮਾਨ ਜੈਨੂਅਨ ਮਿਲਦਾ ਜਾਂ ਕੀ ਸਿਸਟਮ ਆ?
ਨਹੀਂ ਭਾਜੀ, ਭਾਜੀ ਇਹਨਾਂ 'ਚ ਪੈਂਦਾ ਹੀ ਜੈਨੂਅਨ ਆ। ਜਾਂ ਮੰਨ ਲਓ ਜੇ ਇਹਨੂੰ ਆਪਾਂ 75 ਦਾ ਕਰਨਾ, 50 75 ਦੇ ਵਿੱਚ ਪਲੰਜਰ ਪਲੰਜਰ ਪੈ ਜਾਂਦੇ ਭਾਜੀ, ਉਹ ਤਾਂ ਜੈਨੂਅਨ ਆ ਕੰਮ।
ਹਾਂਜੀ। ਅੱਛਾ, ਵੀ John Deere ਦਾ ਆਪਾਂ 75 ਦਾ ਹੀ ਸਮਾਨ ਲਵਾਂਗੇ, ਜੈਨੂਅਨ ਲੈ ਕੇ ਜੈਨੂਅਨ ਹੀ ਪੈਣਾ, ਉਹਦਾ ਤਾਂ ਫਿਰ ਕੋਈ ਨੁਕਸਾਨ ਨਹੀਂ ਹੈ।
ਹਾਂਜੀ ਹਾਂਜੀ, ਕੋਈ ਨੁਕਸਾਨ ਨਹੀਂ ਭਾਜੀ, ਉਹ ਤਾਂ ਵਧੀਆ ਚੱਲੂਗਾ ਟਰੈਕਟਰ, ਕਿਉਂਕਿ ਸਾਹ ਹੋਈ ਜੈਨੂਅਨ ਜਾਣਾ।
ਹਾਂ ਹਾਂ, ਉਹਦਾ ਤਾਂ ਫਿਰ ਕੀ ਆਪਾਂ ਨੂੰ, ਕਿਉਂਕਿ ਮੇਨ ਡਰ ਇਹੀ ਹੁੰਦਾ ਨਾ, ਜਿਹੜੇ ਹੁਣ ਆਪਣੇ ਵੀਰ ਵੀਡੀਓ ਦੇਖਣਗੇ ਉਹਨਾਂ ਦੇ ਦਿਮਾਗ 'ਚ ਇਹੀ ਗੱਲ ਚੱਲਣੀ ਆ ਵੀ ਜਦੋਂ ਵੱਡਾ ਕਰ ਲਿਆ ਜਗਾੜਬਾਜੀ, ਵੀ ਜਗਾੜਬਾਜੀ ਦਾ ਡਰ ਵੀ ਹੁੰਦਾ ਨਾ।
ਹਾਂਜੀ ਹਾਂਜੀ, ਹੂੰ ਹੂੰ
ਤੇ ਇਹਦੇ 'ਚ ਜੋ ਵੀ ਪਲੰਜਰ, ਕੇਮ, ਸਾਰਾ ਕੁਝ ਓਰੀਜਨਲ ਜੈਨੂਅਨ ਹੀ ਪਊ John Deere ਦਾ।
ਹਾਂਜੀ, ਜੈਨੂਅਨ ਹੀ ਭਾਜੀ। ਕੇਮ ਤਾਂ ਇਹ 'ਚ ਜਿੱਦਾਂ LT model ਜਿਹੜਾ ਆਉਂਦਾ ਹੁੰਦਾ ਕਾਲੇ ਢਿੱਡ ਵਾਲਾ, ਉਹ ਪੈ ਜਾਂਦੀ ਭਾਜੀ।
ਕਾਲੇ ਢੱਡ ਵਾਲਾ, ਹਾਂ, ਉਹ ਪੈ ਜਾਂਦੀ।
ਜਿੱਦਾਂ ਹੁਣ ਹੋਲੈਂਡ ਐਡੀਸ਼ਨ 'ਚ EX plus ਵਾਲੀ ਪੈਂਦੀ, ਇਹ 'ਚ ਵੀ ਉਹੀ ਹੈ LT model ਵਾਲੀ।
ਹਾਂ, ਮੈਂ ਕਹਿੰਦਾ ਨਾ, ਮੈਂ ਅੱਗੇ ਵੀ ਗੱਲ ਕਰਦਾ ਨਾ, ਇਹਨਾਂ ਦੇ ਪਤੰਦਰ ਕਿਤੇ ਇੰਜੀਨੀਅਰ ਇਕੱਠੇ ਤਾਂ ਨਹੀਂ?
ਕੀ ਕਹਿ ਸਕਦੇ ਆ ਭਾਜੀ, ਜਿੱਦਾਂ ਆਪਣੇ ਆ
ਮੋਸਟਲੀ 80% ਇਹਨਾਂ ਦੀ ਥਿਊਰੀ ਸੇਮ ਆ।
ਸੇਮ ਆ ਭਾਜੀ, ਸੇਮ। ਜਿੱਦਾਂ ਆਪਣੇ ਸਰਕਾਰਾਂ ਹੀ ਲਾ ਲਓ, ਕੰਮ ਦਾ ਸਰਕਲ ਤਾਂ ਸਾਰਾ ਸੇਮ ਹੀ ਹੁੰਦਾ।
ਹਾਂ ਹਾਂ ਹਾਂ
ਇਹਨਾਂ ਦੇ ਵੀ ਇਹ ਚੀਜ਼ ਆ, ਚੀਜ਼ ਸਾਰੀ ਉਹੀ ਆ, ਬਸ ਜਿੱਦਾਂ ਚਿਹਰੇ ਵੱਖੋ ਵੱਖਰੇ ਆ।
ਹਾਂ ਹਾਂ, ਕਿਉਂਕਿ ਇੰਜਣ ਇਹਦਾ ਵੀ ਓਨੇ ਕੁ ਸੀਸੀ ਆ, 2900, ਹੁਣ ਸ਼ਾਇਦ ਕੁਛ ਕੁ ਮਾਡਲਾਂ 3000 ਸੀਸੀ ਕਰਿਆ, ਉਹਦਾ 3630 ਦਾ ਵੀ ਇਦਾਂ ਹੀ ਆ।
ਹਾਂਜੀ ਹਾਂਜੀ
ਚਲੋ ਆਪੋ ਆਪਣਾ ਸਿਸਟਮ। ਜਿਹੜੇ ਵੀਰਾਂ ਨੇ ਇੱਕ ਚੀਜ਼ ਤੁਸੀਂ ਅੱਜ ਨਵੀਂ ਦੱਸਤੀ ਵੀ ਸਪੈਸ਼ਲ ਐਡੀਸ਼ਨ ਆ, ਬੈਟਰੀ ਤੋਂ ਬਿਨਾਂ ਸਟਾਰਟ ਨਹੀਂ ਹੁੰਦਾ, ਉਹ ਨਹੀਂ ਹੋਣਾ ਹਨਾ, ਕਈ ਵੀਰਾਂ ਨੂੰ ਨਹੀਂ ਪਤਾ ਹੋਣਾ।
ਹਾਂਜੀ, ਨਹੀਂ ਹੁੰਦਾ ਭਾਜੀ, ਨਹੀਂ ਹੋਣਾ। ਇਹ ਆਪਣੇ ਮਿੱਤਰ ਹੀ ਸੀਗਾ ਭਾਜੀ, ਉਹ ਇਦਾਂ ਹੀ ਲੱਪ ਹੈ ਟਰੈਕਟਰ ਮਗਰ ਪਾ ਕੇ, ਕਦੇ ਇੱਧਰ ਨੂੰ ਲੈ ਜਾ ਕਰਨੇ, ਕਦੇ ਇੱਧਰ ਨੂੰ।
ਹਾਂਜੀ। ਹੂੰ ਹੂੰ ਹੂੰ
ਮੈਨੂੰ ਫੋਨ ਆਇਆ, ਕਹਿੰਦੇ ਜਾਂ ਟਰੈਕਟਰ ਨਹੀਂ ਸਟਾਰਟ ਹੁੰਦਾ, ਆਈ ਤਾਂ।
ਹੂੰ
ਜਦੋਂ ਮੈਂ ਗਿਆ, ਮੈਂ ਕਿਹਾ ਕੀ ਕਰਦੇ? ਕਹਿੰਦੇ ਟੋਚਨ ਪਾਇਆ। ਤੇ ਬਾਈ ਮੈਂ ਉੱਤੇ ਬਹਿ ਕੇ ਸੁੱਚ ਲਾਇਆ, ਮੀਟਰਾਂ 'ਚ ਕੋਈ ਲਾਈਟ ਨਹੀਂ ਸੀ ਆਉਂਦੀ।
ਹੂੰ
ਮੈਂ ਕਿਹਾ ਇਹਨੂੰ ਭਾਵੇਂ ਜਿੱਥੇ ਨੂੰ ਮਰਜ਼ੀ ਲੈ ਜਾ, ਟੋਚਨ ਪਾ ਕੇ ਇਹਨੇ ਹੋਣਾ ਹੀ ਨਹੀਂ।
ਹੂੰ ਕਰੰਟ ਜਮਾ ਨਹੀਂ ਵੀ ਬੈਟਰੀ ਧਰੋ ਫੇਰ ਹੀ ਸਟਾਰਟ ਹੋਣਾ,
ਹਾਂ ਹਾਂਜੀ, ਫੇਰ ਸਟਾਰਟ ਹੋਣਾ। ਬੈਟਰੀ ਭਾਵੇਂ ਮੀਟਰ 'ਚ ਲਾਈਟ ਚਾਹੀਦੀ ਆ।
ਵੀ ਥੋੜਾ ਜਿਹਾ ਕਰੰਟ ਚਾਹੀਦਾ।
ਹਾਂ, ਕਰੰਟ ਮਾੜਾ ਜਿਹਾ ਕਰੰਟ ਵਿੱਚ ਦਾਣਾ ਜਿਹਾ ਹੁੰਦਾ ਸੁੱਚ ਦੇ, ਉਹ ਜਦੋਂ ਦਾਣਾ ਤਾਂ ਚੱਕ ਹੋ ਗਿਆ ਸਮਝੋ ਤੇਲ ਉਹਦਾ ਫੇਰ ਲੰਘਣਾ ਆ।
ਹਾਂ ਹਾਂ, ਓਕੇ, ਹਾਂ
ਪੰਪ ਦੇ ਵਿੱਚ ਲੱਗਾ ਹੁੰਦਾ ਪਿੱਛੇ ਅਡਾਪਟਰ ਆ ਇੱਧਰ ਛੋਟਾ ਜਿਹਾ।
ਓਕੇ। ਹੁਣ ਇਹ ਤਾਂ ਚਲੋ ਦੂਜਾ ਪੰਪ ਆ।
ਹਾਂਜੀ, ਉਹ ਹੋਲੈਂਡ ਕੋਈ।
ਇਹਦਾ ਜਿਹੜਾ ਪੰਪ ਆ ਵੀਰੇ, ਇੱਕ ਚੀਜ਼ ਇਹ ਵੀ ਚਲੋ ਤੁਸੀਂ ਤਾਂ ਹੁਣ ਕੰਮ ਕਰਦੇ, ਇਹ ਪੰਪ ਵਧੀਆ ਜਾਂ ਉਹ ਪੰਪ ਵਧੀਆ, ਤੁਹਾਡਾ ਦਿਮਾਗ ਕੀ ਕਹਿੰਦਾ?
ਹਾਂਜੀ ਭਾਜੀ, ਵੈਸੇ ਤਾਂ ਇਹਦੀ ਲਾਈਫ ਵੱਧ ਆ ਉਹਦੇ ਨਾਲ।
ਇਹਦੀ ਲਾਈਫ ਵੱਧ ਆ ਰੂਟਰ ਪੰਪ ਤੋਂ?
ਹਾਂਜੀ ਹਾਂਜੀ,
ਠੀਕ ਆ। ਤੇ ਰੂਟਰ ਪੰਪ ਦੀ ਲਾਈਫ ਮਤਲਬ ਉਹਦਾ ਕੋਈ ਮੋਟਰ ਵਾਲਾ ਸਿਸਟਮ ਆ ਜਾਂਦਾ?
ਉਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਭਾਜੀ, ਜਦੋਂ ਲਿਊਬਰੀਕੇਸ਼ਨ ਦੀ ਆ ਜਾਂਦੀ ਆ, ਕਚਰੇ ਦਾ ਤੇਲ ਤੋਂ।
ਹਾਂ
ਪਰ ਕਈ ਵੀਰ ਮੈਂ ਦੇਖਿਆ ਕਮੈਂਟਾਂ 'ਚ ਕਹਿੰਦੇ ਆ ਸਾਡੇ ਇੰਨੇ ਸਾਲ ਹੋ ਗਏ, ਇੰਨੇ ਸਾਲ ਹੋ ਗਏ।
ਹਾਂ
ਉਹ ਇਦਾਂ ਭਾਜੀ ਆਪਣੀ ਸਾਂਭ ਤੇ ਆ। ਆਪਾਂ ਨਾਲ ਇਹ ਵੀ ਕਿਹਾ ਸੀਗਾ ਤੇਲ ਵਧੀਆ ਪਾਓ, ਵਾਟਰ ਸਪਰੇਟਰ ਲੱਗਾ ਆ ਸਾਡੇ, ਯਾਨੀ ਕਿ ਹਵਾ ਨਾ ਲੈਣ ਦਿਓ ਭਾਜੀ, ਪੰਪ ਨੂੰ ਕੁਝ ਹੁੰਦਾ ਹੀ ਨਹੀਂ।
ਹੂੰ ਹੂੰ
ਸਾਡੇ ਇੱਥੇ ਹੈਗੇ ਆ ਜਿਨ੍ਹਾਂ ਨੂੰ ਪੰਜ ਪੰਜ ਮਾਡਲ ਟਰੈਕਟਰ ਪੰਪ ਪਹਿਲੇ ਚੱਲਣ ਡਏ ਆ।
ਹੂੰ
ਇਹ ਤਾਂ ਆਪਣੇ ਆਪਣੇ ਹੱਥ ਵੱਸ ਆ ਭਾਜੀ।
ਵੀ ਆਪਾਂ ਸਾਂਭ ਸੰਭਾਲ ਕਿੰਨੀ ਕਰਨੀ ਹੈ।
ਹਾਂਜੀ, ਕਿੱਦਾਂ ਕਰਨੀ ਹੈ।
ਹੂੰ ਇਸ ਜੌਂਡੀਅਰ ਹੁਣ ਤੁਹਾਡੇ ਕਹਿਣ ਮੁਤਾਬਕ ਇੱਕ ਤਾਂ ਪੰਪ ਚੇਂਜ ਹੋ ਜੂ ਤੇ ਕੇਮ ਚੇਂਜ ਹੋ ਜੂ।
ਹਾਂਜੀ ਹਾਂਜੀ, ਡਾਇਫਰਾਮ ਲੱਗ ਜੂਗੀ ਭਾਜੀ, ਟਰਬੋ ਚੇਂਜ ਹੋ ਜੂਗਾ।
ਹਾਂ, ਟਰਬੋ ਚੇਂਜ। ਡਾਇਫਰਾਮ ਤੁਸੀਂ ਕਿਹਨੂੰ ਕਹਿੰਦੇ ਹੋ? ਦੇਸੀ ਭਾਸ਼ਾ ਦੱਸਿਆ ਕਰੋ, ਕਿਉਂਕਿ ਕਈ ਮੇਰੇ ਵੀਰ ਨਾ ਮੇਰੇ ਵਰਗੇ
ਉਹ ਭਾਜੀ ਦੇਸੀ ਭਾਸ਼ਾ 'ਚ ਹੁਣ ਨਹੀਂ ਸਮਝਾਇਆ ਜਾਣਾ, ਉਹਨੂੰ ਐਮਪੀਸੀ ਯੂਨਿਟ ਵੀ ਕਹਿ ਦਿੰਦੇ।
ਨਹੀਂ ਸਮਝਾਇਆ ਜਾਣਾ।
ਇਹ ਮਿਸਤਰੀਆਂ ਵਾਲੀ ਭਾਸ਼ਾ ਹੀ ਆ ਬਸ। ਇੱਥੇ ਦੇਸੀ ਕਹਦੀ ਆ, ਇੱਥੇ ਡੱਬੀ ਜੀ ਲੱਗਦੀ ਆ ਇੱਕ, ਆਹ ਗਵਲੀ ਆਹ ਨਿਕਲ ਜਾਂਦੀ ਬਾਡੀ ਭਾਜੀ, ਇਹਦੇ ਉੱਤੇ ਲੱਗ ਜਾਂਦੀ ਆ ਉਹ।
ਅੱਛਾ, ਓਕੇ, ਇਹਦੀ ਜਗ੍ਹਾ ਤੇ ਉਹ ਲੱਗਦੀ ਹੈ।
ਹਾਂਜੀ, ਵਿੱਚੋਂ ਪੰਪਾਂ ਵਾਲੇ ਫੇ ਆਹ ਕੱਢ ਦਿੰਦੇ ਭਾਜੀ ਬਾਡੀ ਆਹ ਵਾਲੀ, ਇਹਦੀ ਜਗ੍ਹਾ ਤੇ ਇੱਥੇ ਲੱਗਦੀ ਆ ਉਹ।
ਅੱਛਾ ਜੀ, ਓਕੇ,
ਹੋਲੈਂਡ ਦੇ ਉੱਤੇ ਲੱਗਦੀ ਆ, ਇਹਦੇ ਇੱਥੇ ਲੱਗਦੀ ਆ। ਉਹਦਾ ਨਾਲ ਭਾਜੀ ਏਅਰ, ਜਿਹੜਾ ਏਅਰ ਵਾਲਾ ਆਪਣੇ ਹੋਸ ਪਾਈਪ ਆ, ਉਹਦੇ ਨਾਲ ਉਹਦਾ ਕਨੈਕਟ ਹੁੰਦਾ ਭਾਜੀ।
ਹਾਂ ਹਾਂਜੀ। ਸੱਚ ਇੱਕ ਗੱਲ ਹੋਰ ਮੇਰੇ ਦਿਮਾਗ 'ਚ ਆ ਗਈ ਯਾਰ, ਕਈ ਟਰੈਕਟਰ ਮਗਰੋਂ ਕੰਪਨੀ ਤੋਂ ਟਰਬੋ ਨਹੀਂ ਆਉਂਦੇ, ਬਹੁਤ ਬ੍ਰਾਂਡ ਆ ਜਿਹੜੇ ਅੱਜ ਵੀ ਟਰਬੋ ਨਹੀਂ ਦਿੰਦੇ।
ਹਾਂਜੀ ਭਾਜੀ। ਹਾਂਜੀ। ਹਾਂਜੀ।
ਆਪਣੇ ਜ਼ਿਮੀਂਦਾਰ ਵੀਰ ਕੀ ਕਰਦੇ ਵੀ ਉਹਨਾਂ ਨੂੰ ਟਰਬੋ ਲਾ ਲੈਂਦੇ ਆ, ਉਹ ਗਰਮ ਹੋਣ ਲੱਗ ਜਾਂਦੇ ਆ, ਲੱਗ ਜਾਂਦੇ ਨਾ।
ਲਾ ਲੈਂਦੇ। ਹਾਂਜੀ ਭਾਜੀ। ਹਾਂਜੀ।
ਉਹਨਾਂ ਦੇ ਗਰਮ ਹੋਣ ਦਾ ਕਾਰਨ?
ਭਾਜੀ ਗਰਮ ਹੋਣ ਦਾ ਕਾਰਨ ਇਦਾਂ ਭਾਜੀ, ਜਿਹੜੀ ਇਹਦੇ ਪਿਸਟਨ ਆ ਟਰਬੋ ਵਾਲੇ ਦੇ ਵੱਖਰੇ ਆਉਂਦੇ ਆ, ਪਰ ਲਾਈ ਤਾਂ ਜਾਂਦੇ ਆ ਸਾਰੇ।
ਹੂੰ ਹੂੰ ਸਾਰੇ ਲਾਈ ਜਾਂਦੇ ਆ।
ਹੁਣ ਆਪਾਂ ਵੀ ਐਵੇਂ ਕਿਉਂ ਕਹਿ ਦਵਾਂ, ਅਸੀਂ ਵੀ ਲਾ ਹੀ ਦੇਈਦੀ ਆ, ਪਰ ਜੇ ਦੇਖਿਆ ਜਾਵੇ ਪਿਸਟਨ ਜਾਣੀ ਕਿ ਦੇਖਿਆ ਐਡੀਸ਼ਨ ਦੇ, ਜਿਹੜੇ ਪਲੱਸ ਵਾਲਾ ਮਾਡਲ ਆ ਉਹਦੇ ਹੋਰ ਆ, ਤੇ ਜਿਹੜਾ ਐਡੀਸ਼ਨ ਆ ਉਹਦੇ ਹੋਰ ਆ, ਫਰਕ ਆ ਜਾਣੀ ਕਿ ਪਿਸਟਨਾਂ ਦਾ, ਪਰ ਲਾਈ ਜਾਂਦੇ ਆ, ਚੱਲੀ ਵੀ ਜਾਂਦੇ ਆ, ਨਾਲ ਇੰਟਰਕੂਲਰ ਲਾ ਕੇ ਜਾਣੀ ਕਿ ਕੰਮ ਚੱਲਦਾ ਆ, ਚੱਲਦਾ।
ਹੂੰ ਹੂੰ ਉਹਦੇ ਹੋਰ ਹੂੰ ਕੰਮ ਚੱਲਦਾ।
ਪਰ ਸਹੀ ਅਸੂਲਾਂ 'ਚ ਤਾਂ ਜਾਣੀ ਕਿ ਪਿਸਟਨ ਹੁਣ ਸਵਰਾਜ ਦੇ ਜਾਣੀ ਕਿ ਪਿਸਟਨ 900 ਜਿਹੜਾ ਆਪਣੇ 69 ਆਇਆ, ਉਹ ਟਰਬੋ ਆਇਆ ਹਨਾ ਹੁਣ, ਉਹਦੇ ਵਾਲੇ ਪਿਸਟਨ ਪਾ ਕੇ ਕਿੱਟ ਉਹਦੇ ਵਾਲੀ ਵਿੱਚ ਸੇਮ ਬੋਰ ਆ, ਇਹਦੇ ਚੱਲੀ ਜਾਂਦਾ।
ਹੂੰ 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 ਹੂੰ
ਉਹ ਲਾ ਕੇ ਹੁਣ ਸਵਰਾਜ ਨੂੰ ਬਹੁਤ ਜ਼ਿਆਦਾ ਸੀਗੀ ਹੀਟ ਹੋਣ ਦੀ ਥੋੜੀ ਜਿਹੀ ਟਰਬੋ ਦੇ ਨਾਲ।
ਉਹ ਚੱਲੀ। ਠੀਕ ਹੈ ਜੀ। ਉਹ 855 ਨੂੰ ਮੈਨੂੰ ਲੱਗਦਾ ਜ਼ਿਆਦਾ ਸੀ
ਹਾਂਜੀ, 855 ਨੂੰ ਹੀ।
ਹਨਾ,
ਹਾਂਜੀ, ਉਹ ਹੁਣ ਉਹ ਵਾਲੀ ਕਿੱਟ ਪਾਈ ਜਾਂਦੇ ਤਕਰੀਬਨ ਸਾਰੇ।
ਉਹ ਪਾ ਕੇ ਫਿਰ ਟਰਬੋ ਲੱਗ ਜਾਂਦਾ, ਫੇਰ ਨਹੀਂ ਹੁੰਦਾ।
ਹਾਂਜੀ।
ਜੇ ਆਪਾਂ ਅੱਗੇ ਵੀਰੇ ਜਿਵੇਂ ਉਹ ਲਾ ਦਿੰਦੇ ਇੰਟਰਕੂਲਰ ਵਗੈਰਾ, ਫਿਰ ਜਿਵੇਂ ਲਾ ਲਓ ਮੰਨ ਲਓ 855 ਹੀ ਲਾ ਲਓ, ਕੋਈ ਵੀ ਲਾ ਲਓ।
ਹਾਂਜੀ। ਹਾਂਜੀ।
ਵੈਸੇ ਤਾਂ ਮੈਂ ਕਿਸੇ ਬ੍ਰਾਂਡ ਨੂੰ ਮੈਂ ਭੰਡ ਨਹੀਂ ਰਿਹਾ, ਸਭ ਆਪੋ ਆਪਣੀ ਜਗ੍ਹਾ ਵਧੀਆ।
ਹਾਂਜੀ ਭਾਜੀ, ਸਾਰੇ ਆਪੋ ਆਪਣੇ।
ਵੀ ਜਿਵੇਂ ਉਹ ਟਰੈਕਟਰ ਗਰਮ ਹੁੰਦਾ, ਇੰਟਰਕੂਲਰ ਲਾ ਦਈਏ, ਉਹਦੇ ਨਾਲ ਫਰਕ ਪਊਗਾ ਕਿ ਨਹੀਂ ਪੈਂਦਾ?
ਪੈਂਦਾ ਭਾਜੀ। ਹਾਂਜੀ, ਹਵਾ ਠੰਡੀ ਹੋ ਕੇ ਲੰਘਦੀ ਭਾਜੀ ਵਿੱਚ ਦੀ ਉਹਨਾਂ ਥੋੜਾ।
ਹਾਂ। ਇੱਕ ਚੀਜ਼ ਹੋਰ ਯਾਰ ਮੇਰਾ ਵੀਰ ਦੱਸਿਓ, ਇਹਦੀ ਚਾਬੀ ਕੱਢਿਓ, ਟਰਬੋ ਦੀ ਥਿਊਰੀ ਮੈਂ ਸਮਝ ਲਾਂ ਤੁਹਾਡੇ ਤੋਂ। ਜਿੱਦਾਂ ਇਹਦੇ ਆਹ ਟਰਬੋ ਲੱਗਿਆ,
ਹਾਂਜੀ ਭਾਜੀ।
ਇਹ ਟਰਬੋ ਆ ਗਿਆ ਹਨਾ, ਇੱਥੋਂ ਤਿੰਨੇ ਇੰਜਣ ਇਹਨੇ ਜੋ ਵੀ ਕੰਮ ਕਰਨਾ ਕਰ ਲਿਆ।
ਹਾਂਜੀ। ਹਾਂਜੀ
ਇਹ ਟਰਬੋ ਦਾ ਵਰਕ ਕੰਮ ਕੀ ਆ, ਮਤਲਬ ਕੀ ਆ ਇਹਦਾ?
ਭਾਜੀ, ਇਹਦੇ ਵਿੱਚ ਟਰਬਾਈਨ ਆ, ਇੱਕ ਇੱਧਰਲੇ ਪਾਸੇ ਆ, ਇੱਕ ਭਾਜੀ ਆ ਇੱਧਰਲੇ ਪਾਸੇ ਆ।
ਹਾਂ ਹਾਂਜੀ ਹਾਂਜੀ।
ਜਿਹੜੀ ਤਾਂ ਇੱਧਰ ਆ ਪਹਿਲਾਂ ਜਾਣੀ ਕਿ ਇਹਨੇ ਇੱਦਾਂ ਸਾਹ ਖਿੱਚਣਾ ਟਰਬਾਈਨ ਨੇ ਇਹਦੇ ਏਅਰ ਕਲਿੰਡਰ ਚੋਂ।
ਸਾਹ ਏਅਰ ਕਲੈਂਡਰ ਚ ਖਿੱਚਣਾ।
ਹਾਂਜੀ।
ਓਕੇ ਹਾਂਜੀ।
ਉਹਨੇ ਭਾਜੀ ਨਾਲ ਪੈਪ ਪਰਲੇ ਪਾਸੇ ਲੱਗਾ ਇੰਜਣ 'ਚ ਦੇਣਾ, ਇੱਧਰਲੀ ਟਰਬਾਈਨ ਨੇ ਫਿਰ ਖਿੱਚ ਕੇ ਬਾਹਰ ਕੱਢਣਾ, ਜਾਣੀ ਕਿ ਆਹ ਧੱਕੇ ਨਾਲ ਸਾਹ ਇੰਜਣ ਨੂੰ ਦਿੰਦੀ ਆ, ਆਹ ਧੱਕੇ ਨਾਲ ਕਹਿ ਦਈਏ ਖਿੱਚਦੀ ਆ।
ਹਾਂ ਹਾਂ, ਇਹ ਬਾਹਰ ਖਿੱਚਣ ਵਾਲਾ ਕੰਮ ਕਰਦੀ ਆ ਉਧਰ ਇੱਕ ਪਾਸੋਂ।
ਹਾਂਜੀ।
ਯਾਰ ਸੌਖਾ ਜਿਹਾ ਕੰਮ ਕਰੀਏ।
ਜਿੱਦਾਂ ਆਪਣੇ ਤੁਹਾਨੂੰ ਮੈਂ ਹੋਰ ਦੱਸਦਾ ਸਮਝਾਉਣਾ, ਆਪਣੇ ਦੇਖਿਆ ਹੋਣਾ ਜਦੋਂ ਛੱਲੀਆਂ ਨਹੀਂ ਪਾਉਂਦੇ ਹੁੰਦੇ, ਉਹ ਪੱਖਾ ਜਿਹਾ ਨਹੀਂ ਲਾ ਲੈਂਦੇ ਤਾਂ ਘੈਲੀ ਜੀ ਕੋਲਿਆਂ ਨੂੰ ਅੱਗ ਦਿੰਦੇ ਆ, ਸਮਝ ਲਓ ਉਹੀ ਚੀਜ਼ ਆ ਟਰਬੋ, ਸੇਮ ਉਹ।
ਹਾਂ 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 ਹਾਂ, ਸੇਮ ਉਹੀ ਆ।
ਇੱਕ ਸਾਈਡ ਤੋਂ ਹਵਾ ਲੈ ਕੇ ਇੱਕ ਵਾਰ ਭੂਕਣਾ ਜਿਹਾ ਆਪਾਂ ਵਿੱਚ ਨਹੀਂ ਭੱਠੀ ਤੇ ਧੱਕ ਦੀਦਾ, ਅੰਦਰੋਂ ਕੋਲੇ ਬਾਲਦਾ ਆ ਪ੍ਰੋਪਰ, ਸਮਝ ਲਓ ਉਹੀ ਚੀਜ਼।
ਹਾਂ ਹਾਂ ਹਾਂਜੀ, ਸੇਮ ਉਹੀ ਥਿਊਰੀ ਆ।
ਹਾਂਜੀ।
ਇੰਜਨ ਦੇ ਵਿੱਚ ਇੱਕ ਸਾਈਡ ਤੇ ਇਹਨੇ ਹਵਾ ਧੱਕਣੀ ਆ, ਇੱਕ ਸਾਈਡ ਤੋਂ ਇਹਨੇ ਕੱਢਣੀ ਆ।
ਹਾਂਜੀ, ਇੱਕ ਸਾਈਡ ਤੋਂ ਕੱਢਣੀ ਆ ਭਾਜੀ।
ਉਹਦੇ ਨਾਲ ਕੀ ਹੋਊਗਾ ਵੀ ਬਲਾਸਟ ਜ਼ਿਆਦਾ ਹੁੰਦਾ ਕੋਈ?
ਹਾਂਜੀ, ਅੰਦਰ ਜਾਣੀ ਕਿ ਜਿਹੜਾ ਡੀਜ਼ਲ ਜਦੋਂ ਨੋਜ਼ਲ ਫੁਹਾਰਾ ਮਾਰਦੀ ਆ, ਉਹਦਾ ਐਨ ਪੂਰਾ ਜਿਹੜਾ ਪਿਸਟਨ ਦਾ ਕੰਜੰਕਸ਼ਨ ਚੈਂਬਰ ਆ ਜਿਹੜਾ ਉਹਦਾ, ਉਹ ਤੇ ਪੂਰਾ ਐਨ ਧੂੰਆਂ ਜਾਣੀ ਕਿ ਸਾਰਾ ਬਲਾਸਟ ਹੁੰਦਾ।
ਹਾਂ ਹਾਂ ਹਾਂ, ਓਕੇ, ਵੀ ਵੇਸਟ ਨਹੀਂ ਜਾਊ ਡੀਜ਼ਲ।
ਹਾਂ, ਡੀਜ਼ਲ ਵੇਸਟ ਨਹੀਂ ਜਾਂਦਾ ਸਾਰਾ, ਉਹ ਨਾਲ ਹੀ ਜਿਹੜਾ ਧੂੰਆਂ ਆ ਇਧਰੋਂ ਦੂਜੀ ਟਰਬਾਈਨ ਖਿੱਚ ਲੈਂਦੀ ਬਾਹਰ।
ਹੂੰ ਹੂੰ।
ਇੱਕ ਚੀਜ਼ ਹੋਰ ਅੱਜ
ਆਕਸੀਜਨ ਦਾ ਵੀ ਕੰਮ ਸਮਝ ਲਓ, ਇੱਕ ਇੱਕ ਕਿਸਮ ਦੀ ਆਕਸੀਜਨ ਵੀ ਹੋਈ ਜਾਂਦੀ ਆ।
ਇੱਕ ਨੌਲੇਜ ਹੋਰ ਦਿਆ ਜੀ ਛੋਟੀ ਜੀ, ਵੈਸੇ ਤਾਂ ਨਾ ਤੁਹਾਡੇ ਨਾਲ ਮੈਂ ਕੋਈ ਡਿਸਕਸ ਨਹੀਂ ਕਰੀ, ਸਿੱਧਾ ਤੁਹਾਨੂੰ ਪੁੱਛੀ ਜਾਂਦਾ। ਕੋਈ ਵੀ ਟਰੈਕਟਰ ਆ, ਕੋਈ ਵੀ ਐਨੀਥਿੰਗ, ਇੰਜਨ ਦੀ ਪਾਵਰ ਤਾਂ ਤੁਸੀਂ ਦੱਸਤੀ।
ਹਾਂਜੀ।
ਇੰਜਨ ਦੀ ਪਾਵਰ ਵੱਧ ਗਈ, ਫਿਰ ਆ ਗਏ ਪਿੱਛੇ ਆਪਾਂ।
ਹਾਂਜੀ।
ਪਿੱਛੇ ਚਲੋ ਗੇਅਰ ਜਿੰਨੀ ਉਹਦੀ ਸ਼ਮਤਾ ਚੱਲ ਰਹੀ, ਨਹੀਂ ਤੇ ਹਿੱਸਾ ਹੀ ਚੇਂਜ ਆ ਹਨਾ, ਉਹ ਤਾਂ ਆਪਾਂ ਨੂੰ ਪਤਾ, ਸਾਰੇ ਵੀਰਾਂ ਨੂੰ ਹੀ ਪਤਾ ਹੋਣਾ।
ਹਾਂਜੀ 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 ਭਾਜੀ, ਲੈਫਟ ਦੀ ਜੈਕ ਲੱਗ ਜਾਂਦਾ ਬਾਹਰ ਭਾਜੀ।
ਲਿਫਟ ਦੀ ਕਪੈਸਿਟੀ ਵੱਧ ਸਕਦੀ ਆ? ਹਾਂ, ਹਾਲੈਂਡ ਵਾਂਗੂ।
ਹਾਂਜੀ, ਤੇ ਵਿੱਚੋਂ ਵੀ ਉਦਾਂ ਵੱਧ ਜਾਂਦੀ ਆ ਉਹਦੇ ਨਾਲੋਂ ਹਨਾ, ਜੈਕ ਲਾਉਣਾ ਫਾਇਦੇਮੰਦ ਆ।
ਉਹ ਬੈਸਟ ਆ।
ਜਿਹੜੀ ਆਪਾਂ ਵਿੱਚੋਂ ਘਟਾਉਂਦੇ ਆ, ਜਿੱਦਾਂ ਉਹ ਤੋਂ ਬਾਲ ਤਾਂ ਵਧਾ ਦਈਦੀ ਆ, ਉਹਨਾਂ ਕਈ ਵਾਰੀ ਟਾਪਾ ਜਾਣੀ ਕਿ ਪਾੜਨ ਦੀ ਸ਼ਿਕਾਇਤ ਆ ਜਾਂਦੀ, ਉਹ ਜਿਹੜਾ ਜੈਕ ਆਪਾਂ ਨਾਲ ਲਾ ਦਿੰਨੇ ਆ ਉਹ ਬੈਸਟ ਚੀਜ਼ ਆ।
ਹਾਂ ਹਾਂਜੀ, ਓਕੇ ਓਕੇ, ਉਹ ਫਿਰ ਸਿੱਧਾ ਹੀ ਥੱਲਿਓਂ।
ਹਾਂਜੀ, ਉਹ ਸਮਝ ਲਓ ਉਹ ਕਿਸਮ ਹੋ ਜਾਂਦੀ ਜਦੋਂ ਆਪਾਂ ਟਰਾਲੀ ਨਹੀਂ ਚੱਕਦੇ ਹੁੰਦੇ ਪਹਿਲੇ, ਹੁਣ ਤਾਂ ਇਹਦੇ ਤਾਂ ਚਲੋ ਡਿਸਟ੍ਰੀਬਿਊਟਰ ਆ ਗਏ ਆ, ਲਿੰਕਾਂ ਨਾਲ ਜਦੋਂ ਆਪਾਂ ਥੱਲੇ ਹੁੱਕ ਦੇ ਏਦਾਂ ਫੱਟੀ ਲੱਗਣੀ, ਤੇਲ ਉਧਰੋਂ ਕੱਟ ਹੋ ਕੇ ਜੈਕ ਨਹੀਂ ਚੱਕ ਹੋਣ ਲੱਗ ਪੈਂਦਾ, ਉਹ ਜੈਕ ਸਮਝ ਲਓ ਉਹ ਚੀਜ਼ ਦਾ ਕੰਮ ਕਰਦਾ।
ਹਾਂ ਹਾਂਜੀ ਹਾਂਜੀ। ਹੂੰ ਹੂੰ ਹੂੰ। ਯਾਰ ਇੱਕ ਚੀਜ਼ ਹੋਰ ਦੱਸਿਓ ਸੱਚ, ਇੱਥੋਂ ਹੀ ਦਿਮਾਗ 'ਚ ਆ ਗਈ। ਆਪਣੇ ਵੀਰ ਹੁਣ ਅੱਜ ਕੱਲ੍ਹ ਸਾਰੇ ਵੀਡੀਓ ਦੇ ਚੱਕਰ ਚ ਲਾ ਲਓ, ਕਿਸੇ ਵੀ ਚੱਕਰ ਚ ਲਾ ਲਓ, ਜਦੋਂ ਆਪਾਂ ਵੀਡੀਓ ਸ਼ੂਟ ਕਰਦੇ ਹਾਂ, ਕੁਝ ਵੀ ਕਰਦੇ ਹਾਂ, ਕਈ ਵੀਰ ਨਾ ਆਪਣੇ ਖੇਤ 'ਚੋਂ ਫੱਟੀ ਲਾ ਕੇ, ਡਰਾਈਵਰ ਲਾ ਕੇ ਟਰੈਕਟਰ ਅੱਗੋਂ ਚੱਕ ਦਿੰਦੇ ਆ।
ਹਾਂਜੀ ਹਾਂਜੀ ਭਾਜੀ, ਲੈਫਟ ਤੇ ਜ਼ੋਰ ਪੈਂਦਾ, ਪੰਪ ਤੇ ਲੈਫਟ ਵਾਲੇ ਤੇ ਜ਼ੋਰ ਪੈਂਦਾ।
ਉਹਦਾ ਨੁਕਸਾਨ ਆ ਕਿ ਫਾਇਦਾ ਪੈਂਦਾ ਨਾ? ਉਹ ਨਹੀਂ ਚੱਕਣਾ ਚਾਹੀਦਾ ਕਿ ਚੱਕਣਾ ਚਾਹੀਦਾ?
ਨਹੀਂ ਭਾਜੀ ਚੱਕਣਾ ਚਾਹੀਦਾ, ਉਹ ਆਪਾਂ ਆਪਣੀ ਚੌੜਬਾਜ਼ੀ ਲਈ ਚੱਕ ਤਾਂ ਲੈਂਦੇ ਆ ਸਵਾਦ ਲੈਂਦੇ ਲੈਂਦੇ।
ਹੂੰ ਹੂੰ
ਭਾਜੀ ਕੀ ਆ, ਰਿੰਗ ਹੀ ਆ ਵਿੱਚ ਰਬੜ ਦੇ ਦੋ ਰਿੰਗ ਪਾੜ ਕੇ ਸਾਰਾ ਤੇਲ ਕੱਢ ਕੇ ਬਾਹਰ ਮਾਰੂ।
ਹੂੰ। ਵੀ ਉਹ ਨਹੀਂ ਚੱਕਣਾ ਚਾਹੀਦਾ।
ਨਹੀਂ ਚੱਕਣਾ ਚਾਹੀਦਾ ਭਾਜੀ।
ਹੁਣ ਅੱਜ ਕੱਲ੍ਹ ਤਾਂ ਆਪਾਂ ਆਮ ਹੀ ਦੇ ਦੇਣਾ ਆਪਾਂ ਮੇਲ ਕਿਤੇ ਵੀ।
ਤੁਹਾਨੂੰ ਮੈਂ ਦੱਸਿਆ, ਆਪਾਂ ਅੱਗੇ ਵੀ ਉਦੋਂ ਗੱਲ ਕੀਤੀ ਸੀ ਕੈਮਰਾ ਆਫ, ਮਹਿੰਦਰੇ 475 ਨੂੰ ਲਾਈ ਸੀ, ਪਹਾੜੇ ਦਾ ਕੰਮ ਮੁੰਡਾ ਕਰਦਾ ਸੀ, ਉਹ ਫੱਟੀ ਲਾ ਕੇ ਟਰਾਲੀ ਧੱਕਦਾ ਸੀ ਪਿੱਛੇ ਨੂੰ ਭਾਜੀ, ਟਰੈਕਟਰ ਦਾ ਇੰਜਣ ਦਬਿਆ ਨਹੀਂ, ਪੰਪ ਨੇ ਉਹਨੇ ਸਾਰਾ ਮੂਹਰੋਂ ਟੈਮਿੰਗ ਵਾਲੀਆਂ ਗਰਾਰੀਆਂ ਸਾਰੀਆਂ ਭੰਨਤੀਆਂ ਭਾਜੀ।
ਹੂੰ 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 ਹੂੰ। ਉਹਨੇ ਸਾਰਾ ਕੁਝ ਹੀ। ਹੂੰ। ਲਓ ਜੀ ਮੇਰਾ ਵੀਰ ਨਾ ਅੱਜ ਲਈ ਇੰਨਾ ਕੀ ਬਹੁਤ ਆ। ਤੇ ਜੇ ਕੋਈ ਤੁਹਾਡਾ ਸਵਾਲ ਆ ਜਾਂ ਕੋਈ ਜਾਣਕਾਰੀ ਤੁਸੀਂ ਲੈਣੀ ਹੈ ਤੇ ਜੀਵਨ ਵੀਰ ਆਪਣਾ ਹਾਜ਼ਰ ਹੀ ਆ। ਵੀਰ ਨੂੰ ਆਪਾਂ ਘੇਰ ਲਾਂਗੇ ਫੇਰ, ਤੁਸੀਂ ਕਮੈਂਟਾਂ ਵਿੱਚ ਪੁੱਛ ਲਿਓ। ਅੱਜ ਜਿੰਨਾ ਕੁ ਹੋ ਸਕਿਆ ਤੇ ਮੈਂ ਕਿਹਾ ਚਲੋ ਵੀਰ ਤੋਂ ਆਪਾਂ ਨੌਲੇਜ ਵਾਲੀਆਂ ਗੱਲਾਂ ਪੁੱਛ ਲਈਏ, ਕੋਈ ਕੰਮ ਆ ਜਾਂਦੀਆਂ ਸਾਰੇ ਵੀਰਾਂ ਦੇ, ਜ਼ਿਮੀਂਦਾਰ ਭਰਾਵਾਂ ਦੇ।
ਹਾਂਜੀ ਹਾਂਜੀ ਭਾਜੀ, ਜਿੱਦਾਂ ਕਹਿ ਦਿੰਦੇ ਹਨਾ, ਜੇ ਆਪਾਂ ਗਿਆਨ ਕਿਸੇ ਨਾਲ ਵੰਡਾਂਗੇ ਤਾਂ ਗਿਆਨ ਦਾ ਵਾਧਾ ਹੁੰਦਾ ਭਾਜੀ।
ਵੀਰ ਤਾਂ ਪ੍ਰੈਕਟੀਕਲ। ਹੂੰ ਹੂੰ। ਵਾਧਾ ਹੁੰਦਾ।
ਆਪਾਂ ਨੂੰ ਵੀ ਹੁਣ ਮੈਂ ਐਵੇਂ ਕਹੀ ਜਾਵਾਂ ਭਾਜੀ, ਮੇਰੀ ਉਮਰ ਵੀ ਥੋੜੀ ਆ, ਆਪਾਂ ਨੂੰ ਵੀ ਤੁਹਾਡੇ ਵਰਗੇ ਭਰਾਵਾਂ ਤੋਂ ਸਾਥ ਦੇ ਨਾਲ ਹੀ ਜਾਣੀ ਕਿ
ਹੂੰ ਹੂੰ। ਸਾਥ ਦੇ ਨਾਲ ਪ੍ਰੈਕਟੀਕਲ ਕੁਝ ਤੁਹਾਡਾ ਤਾਂ ਪ੍ਰੈਕਟੀਕਲ ਵੀ ਹੈ ਨਾ।
ਹਾਂ ਪ੍ਰੈਕਟੀਕਲ ਤਾਂ ਹੈਗਾ, ਚਲੋ ਨਾਲ ਹੁਣ ਇਦਾਂ ਮਿਲਦੇ ਜੁਲਦੇ ਆ ਫੇਰ ਭਾਜੀ ਪਤਾ ਲੱਗਦਾ, ਕਿਹੜਾ ਕੋਈ ਮਾਂ ਦੇ ਢਿੱਡ ਚੋਂ ਤਾਂ ਕੋਈ ਸਿੱਖ ਕੇ ਨਹੀਂ ਆਉਂਦਾ ਭਾਜੀ।
ਹੂੰ। ਪਤਾ ਲੱਗਦਾ। ਸਹੀ ਗੱਲ ਆ ਵੀਰੇ, ਸਹੀ ਗੱਲ। ਦੁਨੀਆਦਾਰੀ ਬਹੁਤ ਕੁਝ ਸਿਖਾਉਂਦੀ ਆ, ਬਹੁਤ ਕੁਝ।
ਹਾਂਜੀ, ਵਿਚਰ ਕੇ ਹੀ ਪਤਾ ਲੱਗਦਾ ਭਾਜੀ।
ਹੂੰ।
ਜੇ ਹੁਣ ਆਪਾਂ ਕਹਿ ਦਈਏ ਮੈਂ ਕਰ ਦੂੰ, ਇਹ ਕਰ ਦੂੰ ਭਾਜੀ, ਸਾਰਾ ਕਰਾਉਣ ਵਾਲਾ ਪਰਮਾਤਮਾ ਭਾਜੀ।
ਨਹੀਂ, ਉਹ ਤਾਂ ਫਿਰ ਉਹ ਤਾਂ ਵਾਹਿਗੁਰੂ ਤੋਂ ਡਰ ਕੇ ਆਪਾਂ ਕਹਿੰਦੇ ਆ। ਤੇ ਬਾਕੀ ਮੈਂ ਫਿਰ ਲਾਸਟ ਤੇ ਕਹਿੰਦਾ, ਮੇਰਾ ਵੀ ਨਾ ਕੋਈ ਵੀ ਟਰੈਕਟਰਾਂ ਵਾਲਾ ਗੁੱਸਾ ਨਾ ਕਰਿਆ ਕਰੋ, ਸਾਰੇ ਟਰੈਕਟਰ ਵਧੀਆ, ਆਪਾਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਸਭ ਆਪੋ ਆਪਣੀ ਜਗ੍ਹਾ ਆਪਦੀ ਆਪਦੀ ਪਰਫਾਰਮੈਂਸ ਆ, ਆਪੋ ਆਪਣੀ ਕੁਆਲਿਟੀ ਹੁੰਦੀ ਹਰ ਇੱਕ ਦੇ ਵਿੱਚ, ਮੇਰੇ ਵਿੱਚ, ਵੀਰੇ ਵਿੱਚ, ਉਹ ਵੀਰੇ ਵਿੱਚ, ਸਾਰਿਆਂ 'ਚ ਆਪੋ ਆਪਣੀ ਕੁਆਲਿਟੀ ਹੈ। ਲੜਿਆ ਨਾ ਕਰੋ, ਗੁੱਸਾ ਨਾ ਕਰਿਆ ਕਰੋ। ਦਓ ਅੱਗੇ ਆਪਦੇ ਛੋਟੇ ਵੀਰ ਨੂੰ। ਜੇ ਕੋਈ ਜਾਣਕਾਰੀ ਹੋਰ ਤੁਹਾਨੂੰ ਚਾਹੀਦੀ ਆ, ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਮੈਸੇਜ ਕਰਕੇ ਦੱਸਿਓ। ਲਵ you ਸਾਰਿਆਂ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।